ਪੰਜਾਬ ਦੀਆਂ ਮੰਡੀਆਂ ਵਿੱਚ ਕਿਸਾਨ, ਮਜ਼ਦੂਰ ਅਤੇ ਆੜ੍ਹਤੀਏ ਹੜਤਾਲ ਤੇ ਹਨ। ਦਰਅਸਲ ਕਿਸਾਨ, ਮਜ਼ਦੂਰ ਅਤੇ ਆੜ੍ਹਤੀਏ ਪਿਛਲੇ ਇੱਕ ਹਫ਼ਤੇ ਤੋਂ ਮਜ਼ਦੂਰਾਂ ਅਤੇ ਆੜ੍ਹਤੀਆਂ ਦੀ ਮੰਗ ਨੂੰ ਲੈ ਕੇ ਸਾਂਝੇ ਤੌਰ ਤੇ ਹੜਤਾਲ ਤੇ ਹਨ। ਧੂਰੀ ਦੀ ਅਨਾਜ ਮੰਡੀ ਵਿੱਚ ਆੜ੍ਹਤੀਆ ਐਸੋਸੀਏਸ਼ਨ ਅਤੇ ਮਜ਼ਦੂਰਾਂ ਵੱਲੋਂ ਮਿਲ ਕੇ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਆੜ੍ਹਤੀਆਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਆੜ੍ਹਤੀਆਂ, ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ, ਜਿਸ ਦੇ ਚੱਲਦੇ ਮਜਬੂਰਨ ਉਹ ਖਰੀਦ ਬੰਦ ਕਰਕੇ ਹੜਤਾਲ ਕਰ ਰਹੇ ਹਨ।
ਸਰਕਾਰ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆੜ੍ਹਤੀਆਂ ਦੇ ਕਮਿਸ਼ਨ 'ਚ ਵਾਧਾ ਕਰੋ, ਵਾਧਾ ਕਰੋ, ਵਾਧਾ ਕਰੋ। ਮਜ਼ਦੂਰਾਂ ਦੀ ਮਜ਼ਦੂਰੀ ਵਧਾਈ ਜਾਏ, ਮਜ਼ਦੂਰਾਂ ਦੀ ਮਜ਼ਦੂਰੀ ਵਧਾਈ ਜਾਏ। ਆੜ੍ਹਤੀਏ ਮਜ਼ਦੂਰ ਕਿਸਾਨ ਏਕਤਾ ਜ਼ਿੰਦਾਬਾਦ, ਆੜ੍ਹਤੀਏ ਮਜ਼ਦੂਰ ਕਿਸਾਨ ਯੂਨੀਅਨ ਜ਼ਿੰਦਾਬਾਦ।
35 ਦਿਨ ਹੋ ਗਏ, ਅਸੀਂ ਪੰਜਾਬ ਸਰਕਾਰ ਨੂੰ ਤਲਵੰਡੀ ਭਾਈ ਇੱਕ ਪੰਜਾਬ ਦਾ ਇਕੱਠ ਕਰਕੇ ਇੱਕ ਮੰਗ ਪੱਤਰ ਭੇਜਿਆ ਸੀ, ਤਾਂ ਸਰਕਾਰ ਨੇ 35 ਦਿਨ ਹੋ ਗਏ, ਮੰਨ ਲਓ 30 ਤਰੀਕ ਤੋਂ ਸਾਡੇ ਨਾਲ ਤਾਲਮੇਲ ਕੀਤਾ ਹੈਗਾ, 1 ਤਰੀਕ ਨੂੰ ਖਰੀਦ ਸ਼ੁਰੂ ਤੀ। ਸਰਕਾਰ ਦੇ ਦਿਮਾਗ 'ਚ ਇਹ ਹੈ ਵੀ ਅਸੀਂ ਪ੍ਰੈਸ਼ਰਾਈਜ਼ ਕਰਕੇ ਆੜ੍ਹਤੀਆਂ ਨੂੰ, ਮਜ਼ਦੂਰਾਂ ਨੂੰ ਤੇ ਇਹਨਾਂ ਦੀਆਂ ਮੰਗਾਂ ਨੂੰ ਤਾਰਪੀਡੋ ਕਰ ਦਿਆਂਗੇ। ਸਾਡੇ ਨਾਲ ਹੁਣ ਲਗਾਤਾਰ ਡੇਲੀ ਮੀਟਿੰਗਾਂ ਕਰ ਰਹੇ ਨੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜਾ ਇਹ ਕੰਮ ਹੈ 35 ਦਿਨ ਪਹਿਲਾਂ ਹੋ ਜਾਣਾ ਚਾਹੀਦਾ। ਜੇ ਆਪਾਂ ਕਿਸਾਨ ਹਿਤੈਸ਼ੀ ਹਾਂ, ਆੜ੍ਹਤੀ ਹਿਤੈਸ਼ੀ ਹਾਂ ਤੇ ਮਜ਼ਦੂਰ ਹਿਤੈਸ਼ੀ ਸਰਕਾਰ ਹੈ, ਤਾਂ ਸਾਨੂੰ ਜਿਹੜੀ ਇਹ ਗੱਲਬਾਤ ਹੈ ਉਹ 35 ਦਿਨ ਪਹਿਲਾਂ ਜਦੋਂ ਮੰਗ ਪੱਤਰ ਜਾਂਦਾ ਤਾਂ ਉਹਦੇ ਤੇ ਜੇ ਸਰਕਾਰ ਸੁਹਿਰਦ ਹੈ ਤਾਂ ਉਹਦੇ ਤੇ ਗੱਲਬਾਤ ਉਹਨਾਂ ਨੂੰ ਚਲਾਉਣੀ ਚਾਹੀਦੀ ਹੈ।
ਕਿਵੇਂ ਦੇਖਦੇ ਹੋ, ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਲਗਭਗ ਆਪਣੇ ਇਲਾਕੇ 'ਚ ਤਿਆਰ ਨੇ, ਪਰ ਸਟ੍ਰਾਈਕ ਹੋਣ ਦੇ ਬਾਵਜੂਦ ਨਹੀਂ ਵਿਕਣਗੀਆਂ, ਮੰਡੀਆਂ 'ਚ ਰੁਲਣਾ ਪੈਣਾ?
ਇਹ ਜੀ 2019-20 ਦੇ ਵਿੱਚ ਜਦੋਂ ਕਰੋਨਾ ਆਇਆ ਹੈਗਾ, ਉਦੋਂ ਸਾਡੀ ਜਿਹੜੀ ਆੜ੍ਹਤ ਹੈ ਕੇਂਦਰ ਸਰਕਾਰ ਨੇ ਫਰੀਜ਼ ਕਰਤੀ। ਫਰੀਜ਼ ਕੀ ਕਰਤੀ, ਸਾਨੂੰ ਪੰਜਾਬ ਸਰਕਾਰ ਨੇ ਗੁੰਮਰਾਹ ਕਰਤਾ। ਕਹਿੰਦੇ ਜੀ ਕੇਂਦਰ ਦੇ ਵਿੱਚ ਇੱਕ ਰਾਹਤ ਫੰਡ ਆਪਾਂ ਨੇ ਦਿੱਤਾ ਹੈ, ਰੁਪਈਆ 1.5 ਰੁਪਏ ਦਾ ਫਰਕ ਸੀਗਾ। ਉਹ ਅਸੀਂ ਚਲੋ ਆੜ੍ਹਤੀਆਂ ਨੇ ਸੋਚਿਆ ਵੀ ਇੱਕ ਦੇਸ਼ ਤੇ ਮੁਸੀਬਤ ਪਈ ਆ, ਰੁਪਈਆ 1.5 ਰੁਪਈਏ ਸਾਨੂੰ ਪਰ ਕੁਆਂਟਲ ਕੱਟ ਲੱਗ ਗਿਆ, ਕੋਈ ਬਹੁਤਾ ਫਰਕ ਨਹੀਂ। ਅਗਲੀ ਫਸਲ ਤੇ ਸਾਨੂੰ ਇਹਨਾਂ ਨੇ ਗੁੰਮਰਾਹ ਕੀਤਾ ਵੀ ਇਹ ਕੈਲਕੂਲੇਸ਼ਨ ਗਲਤ ਕੀਤੀ ਹੈ ਤੇ ਅੱਗੇ ਆ ਜਾਊਗੀ। ਜਿਹੜੀ ਸਾਨੂੰ ਆੜ੍ਹਤ ਹੈ ਇਹ, ਜਿਵੇਂ ਹੁਣ ਅਸੀਂ ਅੱਜ 1 ਤਰੀਕ ਤੋਂ ਕੰਮ ਜੇ ਸ਼ੁਰੂ ਕਰੀਏ ਤਾਂ ਇਹ ਜਾ ਕੇ ਸਾਨੂੰ ਦਸੰਬਰ 'ਚ ਮਿਲਦੀ ਹੈ। ਉਦੋਂ ਸਾਨੂੰ ਪਤਾ ਲੱਗਣਾ ਵੀ ਸਾਡੇ ਪੱਲੇ ਥੱਲੇ ਕੀ ਪੈਂਦਾ। ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਸੰਘਰਸ਼ ਸ਼ੁਰੂ ਕਰਦੇ ਗਏ। ਪਿਛਲੇ ਸਾਲ ਵੀ ਹੜਤਾਲ ਕੀਤੀ। ਪਿਛਲੇ ਸਾਲ ਵੀ ਸਰਕਾਰ ਨੇ ਸਾਨੂੰ ਬੜਿਆ ਬੜੂ ਕੇ ਕਹਿੰਦੇ ਜੀ ਅਸੀਂ ਕੇਂਦਰ ਸਰਕਾਰ ਕੋਲੇ ਮੁੱਦਾ ਉਠਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ, ਪਰ ਇੱਕ ਸਾਲ ਹੋ ਗਿਆ, ਕੁਝ ਵੀ ਨਹੀਂ ਕੀਤਾ। ਅਖੀਰ ਅੱਕ ਕੇ ਹੁਣ ਆੜ੍ਹਤੀਆਂ ਨੂੰ ਹਰੇਕ ਮਹਿੰਗਾਈ ਵੱਧ ਰਹੀ ਹੈ, ਕੋਈ ਵੀ ਮੁਲਾਜ਼ਮ ਹੈ, ਕੋਈ ਵੀ ਸੰਸਥਾ ਹੈ, ਤਾਂ ਜਦੋਂ ਆਮਦਨ ਘਟਣ ਲੱਗ ਜੇ, ਘਾਟੇ ਵੱਲ ਜਾਣ ਲੱਗ ਜੇ, ਤਾਂ ਕੋਈ ਵੀ ਬੰਦਾ ਕੰਮ ਕਰਨ ਨੂੰ ਤਿਆਰ ਨਹੀਂ ਹੁੰਦਾ। ਜਿਵੇਂ ਹੁਣ ਲੋਡਿੰਗ ਦਾ ਮਸਲਾ ਹੈਗਾ, ਲੋਡਿੰਗ ਹਰਿਆਣੇ ਦੇ ਵਿੱਚ 3 ਰੁਪਏ 23 ਪੈਸੇ ਹੈ ਔਰ 1 ਰੁਪਏ, 2 ਰੁਪਏ ਹੁਣ 34 ਪੈਸੇ ਕੀਤੀ ਹੈ ਇਹਨਾਂ ਨੇ। ਸਾਨੂੰ 4-5 ਰੁਪਏ ਗੱਟਾ ਦੇਣਾ ਪੈਂਦਾ ਹੈਗਾ। ਸੋ ਸਾਡੀ ਜਿਹੜੀ ਆਮਦਨ ਹੈ, ਸ਼ਾਰਟੇਜਾਂ ਦਾ ਮਾਮਲਾ ਹੈਗਾ। ਹੁਣ 10% ਕਾਟਲਾ ਇਹਨਾਂ ਨੇ 24 ਘੰਟਿਆਂ 'ਚ ਕਰਨਾ ਹੁੰਦਾ ਹੈਗਾ, 72 ਘੰਟਿਆਂ 'ਚ ਲਿਫਟ ਕਰਨੀ ਹੈ, ਇੱਕ ਇੱਕ ਮਹੀਨਾ ਇਹ ਮਾਲ ਨਹੀਂ ਚੱਕਦੇ। ਤਾਂ ਇਹ ਜਿਹੜੀ ਸ਼ਾਰਟੇਜ ਹੈ, ਜਿਹੜੀ ਸਾਡੀ ਆੜ੍ਹਤ ਆ, ਸਾਰੀ ਸ਼ਾਰਟੇਜਾਂ 'ਚ ਚਲੀ ਜਾਂਦੀ ਹੈ। ਸੋ ਅਸੀਂ ਸਰਕਾਰ ਨੂੰ ਕੱਲ੍ਹ ਸਾਫ਼ ਕਹਿਤਾ ਵੀ ਅਸੀਂ ਕੰਮ ਕਰਨ ਨੂੰ ਤਿਆਰ ਨਹੀਂ, ਜੀਹਤੋਂ ਕੰਮ ਕਰਾਉਣਾ ਤੁਸੀਂ ਕਰਵਾ ਲਓ, ਪਰ ਕਿਸਾਨਾਂ ਦੇ ਹਿੱਤਾਂ ਨੂੰ ਦੇਖਦੇ ਹੋਏ ਅਸੀਂ ਜਿਹੜੀ ਵੈਰਾਈਟੀ ਹੈ ਬਾਸਮਤੀ, ਕਿ ਉਹਦੀ ਕੁਆਲਿਟੀ ਖਰਾਬ ਹੋ ਰਹੀ ਸੀ, ਕਿਸਾਨ ਦਾ ਸਾਡੇ ਨਾਲ 9 ਮਾਸ ਦਾ ਰਿਸ਼ਤਾ ਹੈ, ਉਹਦੀ ਅੱਜ ਅਸੀਂ ਬੋਲੀ ਖੋਲ੍ਹੀ ਹੈ। ਜਿਹੜੀ ਪਰਮਲ ਹੈ, ਉਹਦੀ ਲਗਾਤਾਰ ਬੰਦ ਰਹੂਗੀ। ਸਾਡਾ ਕਿਸਾਨ ਜਥੇਬੰਦੀਆਂ ਨਾਲ ਵੀ ਚੱਲ ਰਿਹਾ ਹੈਗਾ। ਇਹ ਸੰਘਰਸ਼ ਚੰਦ ਹੀ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਸੜਕਾਂ ਤੇ ਆ ਜਾਣਾ।
ਡਿਪਟੀ ਕਮਿਸ਼ਨਰ ਸੰਗਰੂਰ ਦੇ ਨਾਲ ਤੁਹਾਡੀਆਂ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਉਹ ਕਹਿੰਦੇ ਵੀ ਅਸੀਂ ਜਲਦ ਜਿਹੜਾ ਮਾਮਲਾ ਸੌਰਟ ਆਊਟ ਕਰ ਲਿਆ। ਕੀ ਗੱਲਬਾਤ ਹੋਈ ਹੈ? ਕਿਉਂਕਿ ਉਹ ਕਹਿ ਰਹੇ ਵੀ ਲਗਭਗ ਨਿਬੜ ਗਿਆ।
ਕੋਈ ਸ਼ਾਰਟ ਆਊਟ ਨਹੀਂ ਹੋਇਆ ਜੀ। ਸਾਡਾ ਪੰਜਾਬ ਸਰਕਾਰ ਦੇ secretary, principal secretary, food secretary ਤੇ ਵੱਖ-ਵੱਖ ਐਮਡੀ ਸਾਹਿਬਾਨ, ਮੰਡੀ ਬੋਰਡ ਦੇ ਜੀਐਮ ਸਾਹਿਬ, ਸਾਰਿਆਂ ਨਾਲ, ਐਫਸੀਆਈ ਦੇ ਜੀਐਮ ਸਾਹਿਬ ਸੀਗੇ, ਸਾਰਿਆਂ ਨਾਲ ਕੱਲ੍ਹ ਸਵੇਰੇ 11 ਵਜੇ ਤੋਂ ਸ਼ਾਮ ਦੇ 6 ਵਜੇ ਤੱਕ ਮੀਟਿੰਗ ਹੋਈ ਆ। ਕੋਈ ਨਤੀਜੇ ਤੇ ਨਹੀਂ ਪਹੁੰਚੀ। ਜਿੰਨਾ ਚਿਰ ਖਾਲੀ ਹੱਥ ਦੇਖੋ, ਜਿੰਨਾ ਚਿਰ ਸਾਡਾ ਢਿੱਡ ਨਹੀਂ ਭਰਦਾ, ਅਸੀਂ ਸਰਕਾਰ ਦਾ ਲਾ ਲਓ ਕੋਈ ਕੰਮ ਨਹੀਂ ਕਰਾਂਗੇ, ਘਾਟੇ ਦਾ ਕੋਈ ਵਪਾਰ ਨਹੀਂ ਕਰਦਾ। ਸਰਕਾਰ ਕੋਲੇ ਕੋਈ ਸਪੇਸ ਹੀ ਨਹੀਂ। ਚਲੋ ਮੰਨ ਲਓ ਅੱਜ ਅਸੀਂ ਚਲਾ ਵੀ ਦਿੰਦੇ ਹਾਂ ਕਿਸਾਨਾਂ ਨੂੰ ਹਿੱਤਾਂ ਨੂੰ ਮੁੱਖ ਰੱਖਦੇ ਹੋਏ, ਤਾਂ ਸਾਡੇ ਗਲ ਸਿਆਪਾ ਪਊ ਜੀ। ਸਾਨੂੰ ਮਿਲਣੇ ਨੇ 45 ਰੁਪਏ 88 ਪੈਸੇ, ਅਸੀਂ 200 ਰੁਪਇਆ ਕੁਇੰਟਲ ਆਪਦੇ ਪੱਲਿਓਂ ਕਿਉਂ ਪਾਵਾਂਗੇ? ਅਸੀਂ ਆਪਦੇ ਬੱਚਿਆਂ ਦਾ ਕਿਉਂ ਗਲਾ ਘੁੱਟਾਂਗੇ? ਸੋ ਅਸੀਂ ਸਰਕਾਰ ਨੂੰ ਸਾਫ਼ ਪੰਜਾਬੀ ਦੇ ਵਿੱਚ ਜਵਾਬ ਦਿੱਤਾ ਵੀ ਅਸੀਂ ਕੰਮ ਕਰਨ ਨੂੰ ਨਹੀਂ ਤਿਆਰ ਹੈਗੇ।
ਕਿਵੇਂ ਦੇਖਦੇ ਹੋ, ਆੜ੍ਹਤੀਆਂ ਤੇ ਕਿਸਾਨਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ, ਪਰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ?
ਦੇਖੋ, ਇਹ ਗੁੰਗੀ ਬੌਲੀ ਬਹਿਰੀ ਸਰਕਾਰ ਹੈ ਜਿਹਨੇ ਹਮੇਸ਼ਾ ਝੂਠੇ ਵਾਅਦੇ ਕਰੇ ਹੈ। ਇਹ ਉਹੀ ਭਗਵੰਤ ਸਿੰਘ ਮਾਨ ਹੈ ਜਿਹੜਾ ਕਹਿੰਦਾ ਸੀ ਮੈਂ ਮੰਡੀਆਂ 'ਚ ਮੰਜਾ ਡਾਹ ਕੇ ਬੈਠੂੰਗਾ ਜੇ ਕਿਸਾਨਾਂ ਦੀ ਫਸਲ ਨਹੀਂ ਕੋਈ ਚੱਕੂਗਾ। ਅੱਜ ਉਹੀ ਭਗਵੰਤ ਮਾਨ ਦਾ ਨਾ ਤਾਂ ਮੰਜਾ ਦਿਖਦਾ ਹੈ, ਨਾ ਉਹ ਹਰਾ ਪੈਨ ਦਿਖਦਾ ਹੈ ਜਿਹਤੇ ਕਹਿੰਦਾ ਸੀ ਮੈਂ ਸਾਈਨ ਕਰੂੰਗਾ, ਕਿਸਾਨਾਂ ਨੂੰ ਰਾਹਤ ਆਵੇਗੀ, ਆੜ੍ਹਤੀਆਂ ਨੂੰ ਰਾਹਤ ਆਵੇਗੀ, ਵਪਾਰੀਆਂ ਨੂੰ ਰਾਹਤ ਆਵੇਗੀ, ਸ਼ੈਲਰ ਦੇ ਮਾਲਕਾਂ ਨੂੰ ਰਾਹਤ ਆਵੇਗੀ। ਅੱਜ ਉਹ ਸਾਰੇ ਵਪਾਰੀ ਹੋਣ, ਸ਼ੈਲਰ ਮਾਲਕ ਹੋਣ, ਆੜ੍ਹਤੀ ਹੋਣ, ਅੱਜ ਸੜਕਾਂ ਤੇ ਧਰਨੇ ਲਾ ਕੇ ਬੈਠੇ ਹੈ। ਇਹ ਗੱਲ ਦਾ ਸਬੂਤ ਭਰਦੇ ਹੈ ਕਿ ਜਿਹੜੀ ਇਹ ਸਰਕਾਰ ਹੈ, ਇਹ ਸਾਡੀ ਵਿਰੋਧੀ ਹੈ, ਕਿਉਂਕਿ ਇਹ ਚਾਹੁੰਦੀ ਹੈ ਕਿ ਆੜ੍ਹਤੀਆਂ ਦਾ ਗਲਾ ਘੋਟ ਕੇ ਉਹਨਾਂ ਨੂੰ ਮਾਰਿਆ ਜਾਵੇ। ਔਰ ਨਾ ਹੀ ਇਹਨਾਂ ਦੇ ਜਿਹੜੇ ਮਾਨਯੋਗ ਮੰਤਰੀ ਨੇ ਇਸ ਮੰਤਰਾਲਿਆ ਦੇ, ਕਟਾਰੂਚੱਕ, ਉਹਨੂੰ ਮੈਨੂੰ ਲੱਗਦਾ ਪਤਾ ਹੀ ਨਹੀਂ ਵੀ ਆੜ੍ਹਤੀਏ ਹੁੰਦੇ ਕੌਣ ਹੈ, ਕਿਉਂਕਿ ਆੜ੍ਹਤੀਏ ਬਾਰੇ ਜੇ ਬੰਦੇ ਨੂੰ ਪਤਾ ਹੋਵੇ ਤਾਂ ਕੋਈ ਵੀ ਸਰਕਾਰ ਇਹਨਾਂ ਦਾ ਗਲਾ ਨਾ ਘੋਟੇ, ਕਿਉਂਕਿ ਆੜ੍ਹਤੀਆ ਇੱਕ ਉਹ ਸ਼ਖਸ ਨੇ ਜਿਹੜੇ ਜ਼ਿਮੀਂਦਾਰ ਦਾ ਤੇ ਸਰਕਾਰ ਦਾ ਇੱਕ ਮੀਡੀਓਕਰ ਹੁੰਦੇ ਹੈ। ਜੇ ਕਿਸੇ ਨੂੰ ਲੋੜ ਪੈਂਦੀ ਹੈ, ਜ਼ਿਮੀਂਦਾਰ ਨੂੰ ਆਪਦੀ ਕੁੜੀ ਦਾ ਵਿਆਹ ਕਰਨਾ ਹੈ, ਬੱਚੇ ਬਾਹਰ ਤੋਰਨੇ ਹੈ, ਤਾਂ ਉਹ ਆੜ੍ਹਤੀਏ ਦੀ ਮਦਦ ਲੈਂਦੇ ਹੈ ਦੇਰ ਰਾਤ ਨੂੰ, ਤੇ ਉਹ ਆੜ੍ਹਤੀਏ ਵੀ ਉਹਨਾਂ ਦੇ ਨਾਲ ਪੂਰੇ ਖੜ੍ਹਦੇ ਹੈ।
ਤੇ ਇਹ ਲੋਕ ਉਹੀ ਮੀਡੀਓਕਰ ਬੰਦੇ ਦਾ ਗਲਾ ਘੋਟ ਰਹੇ ਆ। ਮੈਂ ਹੈਰਾਨ ਹੈ, ਇਹ ਸਰਕਾਰ ਮੀਟਿੰਗਾਂ ਸੱਦਦੀ ਹੈ ਔਰ ਸੀਐਮ ਹਾਊਸ ਦੇ ਵਿੱਚ ਭਗਵੰਤ ਮਾਨ ਹੁੰਦੇ ਹੈ ਔਰ ਇਹਨਾਂ ਨੂੰ ਮਿਲਦੇ ਵੀ ਨਹੀਂ। ਇਹ ਬੜੀ ਮੰਦਭਾਗੀ ਗੱਲ ਹੈ।
ਸ਼ੈਲਾਂ ਦੀ ਵੀ ਹੜਤਾਲ ਹੈ, ਸ਼ੈਲਰ ਵਾਲੇ ਵੀ ਸੜਕਾਂ ਤੇ ਆ ਰਹੇ ਨੇ।
ਇਹ ਸ਼ੈਲਰ ਵਾਲੇ ਤਾਂ ਬੇਨਤੀ ਕਰਦੇ ਨੇ ਸਰਕਾਰ ਨੂੰ ਵੀ ਸਾਨੂੰ ਸਲਫਾਸ ਦੀਆਂ ਗੋਲੀਆਂ ਦੇ ਦਿਓ, ਕਿਉਂਕਿ 20-20, 25-25 ਲੱਖ ਤੇ ਸੈਲਰਾਂ ਦਾ ਠੇਕਾ ਚੜ੍ਹਿਆ ਸੀ, ਅੱਜ ਕੋਈ 2 ਲੱਖ ਰੁਪਏ ਤੇ ਲੈਣ ਨੂੰ ਵੀ ਤਿਆਰ ਨਹੀਂ ਹੈ। ਤੇ ਬਹੁਤ ਮਾੜੀ ਹਾਲਾਤ ਹੈ। ਸ਼ੈਲਰ ਮਾਲਕ ਔਰ ਚਾਹੇ ਆੜ੍ਹਤੀਏ ਚਾਹੇ ਵਪਾਰੀ ਕੋਈ ਵੀ ਹੋਣ, ਇਹ ਇੱਕ ਇੱਕ ਬੰਦਾ 10-10, 20-20 ਬੰਦਿਆਂ ਨੂੰ ਰੋਜ਼ਗਾਰ ਦਿੰਦਾ ਹੈ ਤੇ ਉਹ 20 ਬੰਦਿਆਂ ਦੇ ਘਰੇ ਪੰਜ ਪੰਜ ਬੰਦੇ ਹੁੰਦੇ ਹੈ, ਤਾਂ ਇੱਕ ਵਿਅਕਤੀ ਦੇ ਨਾਲ ਜੇ ਆਪਾਂ ਤਕਰੀਬਨ ਮੰਨੀਏ 100 ਬੰਦਾ ਜੁੜਿਆ ਹੋਇਆ ਹੈ ਤੇ ਉਹਨਾਂ ਨਾਲ ਦੇਖ ਲਓ ਕਿੰਨੇ ਲੋਕਾਂ ਦੇ ਹਾਲਾਤ ਕਿੰਨੇ ਮਾੜੇ ਹੋ ਚੁੱਕੇ ਹੈ।
ਕਿਵੇਂ ਲੱਗਦਾ ਤੇ ਆੜ੍ਹਤੀ ਤੇ ਸ਼ੈਲਾਂ ਵੱਲੋਂ ਕਿਹੜੀ ਦੀਵਾਲੀ ਆ, ਉਹ ਕਾਲੀ ਦੀਵਾਲੀ ਮਨਾਈ ਜਾ ਸਕਦੀ ਹੈ?
ਦੀਵਾਲੀ ਦੀ ਗੱਲ ਨਹੀਂ ਹੈ ਬਾਈ ਜੀ, ਗੱਲ ਤਾਂ ਡੇਲੀ ਹੈ ਇਹਨਾਂ ਲਈ, ਡੇਲੀ ਮਾੜੇ ਹਾਲਾਤ ਨੇ। ਅੱਜ ਮਜ਼ਦੂਰ ਉਰੇ ਬੈਠੇ ਹੈ, ਮਜ਼ਦੂਰ ਵਿਚਾਰੇ ਜੇ ਉਰੇ ਇੱਕ ਦਿਹਾੜੀ ਲਾ ਕੇ ਜਾਂਦੇ ਆ ਤਾਂ ਜਾ ਕੇ ਆਪਣੇ ਘਰ ਦਾ ਪੇਟ ਭਰਦੇ ਆ। ਉਹਨਾਂ ਲਈ ਦੇਖੋ ਵੀ 30 ਦਿਨ, 40 ਦਿਨ ਕਿਵੇਂ ਨਿਕਲਣਗੇ ਇਹ, ਕਿਉਂਕਿ ਇਹਨਾਂ ਦੇ ਸਾਲ 'ਚ ਦੋ ਸੀਜ਼ਨ ਹੁੰਦੇ ਆ। ਇਹਨਾਂ ਨੇ ਉਰੇ ਆ ਕੇ ਆਪਦੀ ਉਹੀ ਕਾਰਜਕਾਰੀ ਨਾਲ ਹੀ ਆਪਦਾ ਪੂਰਾ ਸਾਲ ਦਾ ਖਰਚਾ ਚਲਾਉਣਾ ਹੈ। ਇਹ ਕਿਵੇਂ ਆਪਦੇ ਘਰੇ ਬੱਚਿਆਂ ਦੀ ਫੀਸਾਂ ਭਰਨਗੇ, ਕਿਵੇਂ ਘਰਦਿਆਂ ਦੀ ਰੋਟੀ ਚਲਾਉਣਗੇ, ਕਿਵੇਂ ਘਰ ਦਾ ਚੁੱਲ੍ਹਾ ਚਲਾਉਣਗੇ?
ਅੱਜ ਦੇ ਸਮੇਂ ਆੜ੍ਹਤੀ ਸਟ੍ਰਾਈਕ ਦੇ ਉੱਪਰ ਨੇ, ਸੈਲਰ ਐਸੋਸੀਏਸ਼ਨ ਸਟ੍ਰਾਈਕ ਦੇ ਉੱਪਰ, ਪਰ ਆਉਣ ਵਾਲੇ ਸਮੇਂ 'ਚ ਕਿਸਾਨ ਆਉਣਗੇ ਕਿਉਂਕਿ ਫਸਲਾਂ ਨਹੀਂ ਵਿਕਣਗੀਆਂ।
ਕਿਉਂਕਿ ਕਿਸਾਨ ਜੀ, ਤੁਹਾਨੂੰ ਦੱਸਿਆ, ਕਿਸਾਨ ਆੜ੍ਹਤੀਆਂ ਦਾ ਨਹੁੰ ਤੇ ਮਾਸ ਦਾ ਰਿਸ਼ਤਾ ਹੈ, ਇਹ ਇੱਕ ਦੂਜੇ ਨਾਲ ਇੰਟਰਕਨੈਕਟਡ ਨੇ। ਜੇ ਕਿਸਾਨਾਂ ਦੀ ਫਸਲ ਨਹੀਂ ਵਿਕੇਗੀ, ਹਾਹਾਕਾਰ ਮਚ ਜਾਣੀ ਹੈ, ਕਿਉਂਕਿ ਸਪੇਸ ਨਹੀਂ ਹੈਗੀ ਔਰ ਸਾਰੇ ਵਰਗ ਇੱਕ ਦੂਜੇ ਨਾਲ ਜੁੜੇ ਹੋਏ ਨੇ। ਇਹ ਸਰਕਾਰ ਨੂੰ ਚਾਹੀਦਾ ਕਿ ਅਗਰ ਇਹ ਕਿਸਾਨ ਹਿਤੈਸ਼ੀ ਆਪਦੇ ਆਪ ਨੂੰ ਅਖਵਾਉਂਦੇ ਹੈ ਤਾਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਔਰ ਆੜ੍ਹਤੀਆਂ ਨੂੰ ਤਕੜਾ ਕਰਨ। ਜੇ ਆੜ੍ਹਤੀਏ ਤਕੜੇ ਹੋਣਗੇ, ਸ਼ੈਲਰ ਮਾਲਕ ਤਕੜੇ ਹੋਣਗੇ, ਤਾਂ ਕਿਸਾਨ ਵੀ ਖੁਸ਼ਹਾਲ ਰਹੇਗਾ।